ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੋਹਾਲੀ ਵਾਸੀਆਂ ਨੇ ਸਮਗੌਲੀ ਦਾ ਨਾਂ ਤੇ ਬਹੁਤ ਸੁਣਿਆ ਹੋਵੇਗਾ, ਪਿਛਲੇ ਕਈ ਸਾਲਾਂ ਤੋਂ ਅਖਬਾਰਾਂ 'ਚ ਪੜ੍ਹਿਆ ਹੋਵੇਗਾ, ਲੇਕਿਨ ਗਰਾਊਂਡ ਜ਼ੀਰੋ ਤੇ ਸਮਗੌਲੀ ਦੀ ਜਗ੍ਹਾ ਵਿਖਾਉਣ ਵਾਸਤੇ ਅੱਜ ਮੈਂ ਆਇਆ। ਇਹ ਉਹ ਜਗ੍ਹਾ ਹੈ ਜਿੱਥੇ ਪਿਛਲੇ ਕਈ ਸਾਲਾਂ ਤੋਂ ਗੱਲਾਂ ਹੋ ਰਹੀਆਂ ਨੇ ਬਾਇਓਗੈਸ ਪਲਾਂਟ ਲਾਉਣ ਦੀਆਂ, ਮੋਹਾਲੀ ਦੇ ਵੇਸਟ ਮੈਨੇਜਮੈਂਟ ਦੀਆਂ। ਇਹ ਜੋ ਪੰਜਾਹ ਏਕੜ ਦੇ ਲਗਭਗ ਜਗ੍ਹਾ ਇੱਥੇ ਸਰਕਾਰ ਨੇ ਪਿਛਲੇ ਪੰਦਰਾਂ ਸਾਲ ਪਹਿਲਾਂ ਅਕਵਾਇਰ ਕੀਤੀ ਹੋਈ ਆ, ਉਹਦੇ ਵਿੱਚ ਲਗਭਗ ਅਠੱਤੀ ਉਨਤਾਲੀ ਏਕੜ ਦੀ ਜਿਹੜੀ ਇਹ 'ਚ ਬਾਉਂਡਰੀ ਵਾਲ ਆ ਉਹ ਹੋਈ ਆ, ਜਿਹਦੇ ਨਾਲ ਜਿਹੜੀ ਕੋਈ ਟੁੱਟ ਵੀ ਚੁੱਕੀ ਆ ਔਰ ਨਾਲ ਨਾਲ ਗਿਆਰਾਂ ਏਕੜ ਦਾ ਕੋਈ ਝਗੜਾ ਵਾ ਔਰ ਇਹ ਪੈਂਤੀ ਅਠੱਤੀ ਉਨਤਾਲੀ ਏਕੜ ਤੇ ਨਗਰ ਨਿਗਮ ਮੋਹਾਲੀ ਦਾ ਕਬਜ਼ਾ ਵਾ ਔਰ ਉਹਦੇ ਨਾਲ ਇਹ ਬਾਉਂਡਰੀ ਵਾਲ ਬਣੀ। ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਤੇ ਪਹੁੰਚਣ ਵਾਸਤੇ ਇਹ ਰਸਤਾ, ਕੋਈ ਇਹਨੂੰ ਅਪਰੋਚ ਰੋਡ ਨਹੀਂ। ਜਿਹੜੀ ਡੇਰਾਬੱਸੀ ਤੋਂ ਲੈ ਕੇ ਇੱਥੋਂ ਮੁੜਨ ਤੱਕ ਜਿਹੜੀ ਰੋਡ ਆ, ਲਿੰਕ ਰੋਡ, ਉਹ ਵੀ ਅੱਠ ਤੋਂ ਦਸ ਫੁੱਟੀ ਆ। ਜਿਹੜਾ ਅੱਗੇ ਡੇਢ ਕਿਲੋਮੀਟਰ ਦਾ ਰਸਤਾ ਇਹ ਕੱਚਾ ਏ, ਕੋਈ ਇੱਥੇ ਬੰਦਾ ਉਦਾਂ ਆਪਣੇ ਆਪ ਟਾਈਮ ਗੱਡੀ ਜਿਹੜੀ ਆ ਉਹ ਆ ਨਹੀਂ ਸਕਦੀ। ਅਫਸੋਸ ਆ, ਗੱਲਾਂ ਬਹੁਤ ਹੋਈਆਂ, ਪਰ ਇਸ ਨੂੰ ਪਿਛਲੇ ਪੰਦਰਾਂ ਸਾਲਾਂ 'ਚ ਸੜਕ ਤੱਕ, ਰਸਤਾ ਤੱਕ ਅਪਰੋਚ ਜਿਹੜੀ ਆ ਉਹ ਨਹੀਂ ਬਣਾ ਸਕੀ ਸਰਕਾਰਾਂ। ਮੈਂ ਅੱਜ ਗਰਾਊਂਡ ਜ਼ੀਰੋ ਤੇ ਤੁਹਾਨੂੰ ਅਸਲੀਅਤ ਦੱਸਣ ਵਾਸਤੇ ਆਇਆ ਵੀ ਜੇ ਅੱਜ ਜੇ ਕੂੜਾ ਕਹੀਏ ਇੱਥੇ ਆ ਜਾਵੇਗਾ, ਨਹੀਂ ਆ ਸਕਦਾ, ਕਿਉਂਕਿ ਜਿਹੜਾ ਲਿੰਕ ਰੋਡ ਤੋਂ ਇਹ ਡੇਢ ਕਿਲੋਮੀਟਰ ਦਾ ਰਸਤਾ ਇਹ ਕੱਚਾ ਏ। ਡੇਰਾਬੱਸੀ ਤੋਂ ਲੈ ਕੇ ਇੱਥੋਂ ਤੱਕ ਆਉਣ ਵਾਸਤੇ ਜੋ ਦਸ ਕਿਲੋਮੀਟਰ ਦਾ ਏਰੀਆ, ਉਹ ਅੱਠ ਫੁੱਟੀ ਸੜਕ ਆ, ਏਡੇ ਵੱਡੇ ਟਿੱਪਰ ਇੱਥੇ ਨਹੀਂ ਆ ਸਕਦੇ। ਦੂਜਾ ਇੱਥੇ ਡੰਪ ਕਰਕੇ ਔਰ ਇੱਥੇ ਉਹ ਦੂਜਾ ਡੰਪਿੰਗ ਗਰਾਊਂਡ ਡੱਡੂ ਮਾਜਰਾ ਜਾਂ ਮੋਹਾਲੀ ਦਾ ਡੰਪਿੰਗ ਗਰਾਊਂਡ ਇੱਥੇ ਬਣ ਜਾਵੇਗਾ, ਉਹਦੇ ਨਾਲ ਲੋਕ ਇੱਥੋਂ ਦੇ ਪਰੇਸ਼ਾਨ ਹੋਣਗੇ, ਅੱਜ ਮੋਹਾਲੀ ਦੇ ਪਰੇਸ਼ਾਨ ਆ। ਉਹ ਨਹੀਂ, ਇੱਥੇ ਵਿਜ਼ਨ ਨਾਲ ਕੰਮ ਕਰਨ ਦੀ ਲੋੜ ਆ। ਉਹਦੇ ਲਈ ਜੇ ਸਾਰਾ ਰੋਡ ਮੈਪ ਬਣੇ, ਇਹਦਾ ਪਹਿਲਾਂ ਇਨਫਰਾਸਟ੍ਰਕਚਰ ਇੰਨੇ ਸਾਲਾਂ ਦਾ ਜਿਹੜਾ ਨਹੀਂ ਬਣਿਆ, ਇਹਨੂੰ ਰੋਡ ਸੜਕ ਨਹੀਂ ਬਣਾ ਸਕੀ ਸਰਕਾਰਾਂ ਪਿਛਲੀਆਂ। ਦੇ ਨਾਲ ਇੱਥੇ ਕੀ ਇੱਥੇ ਬਾਇਓਗੈਸ ਕਿਹੜੀ ਲੱਗਣੀ ਆ, ਉਹਦਾ ਉਹਦੇ ਲਈ ਕਿੰਨਾ ਇਨਵੈਸਟਮੈਂਟ ਚਾਹੀਦੀ ਆ, ਉਹਦੇ ਲਈ ਕੋਈ ਪ੍ਰੋਪਰ ਤਰੀਕੇ ਨਾਲ ਜਿਹੜੀ ਪ੍ਰੋਜੈਕਟ ਰਿਪੋਰਟ ਲੋਕਾਂ ਨੂੰ ਜਨਤਕ ਕੀਤੀ ਜਾਵੇ, ਉਹਦੇ ਨਾਲ ਸਾਰਾ ਜਿਹੜਾ ਵਾ ਅਗਲਾ ਕੀ ਹੱਲ ਆ ਉਹ ਹੋਵੇ। ਜੇ ਅੱਜ ਦੀ ਡੇਟ 'ਚ ਮੋਹਾਲੀ ਵਾਸੀਆਂ ਨੂੰ ਮੈਂ ਦੱਸਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਆ ਵੀ ਉੱਥੇ ਕੂੜਾ ਸੁੱਟਿਆ ਜਾ ਸਕਦਾ, ਉਹ ਗੁੰਮਰਾਹ ਕਰਦੇ ਨੇ। ਮੈਂ ਸਿਰਫ ਕਿਉਂਕਿ ਸੱਚ ਬੋਲਣਾ, ਤੁਹਾਨੂੰ ਮੈਂ ਅਸਲੀਅਤ ਵਾਸਤੇ ਅੱਜ ਇੱਥੇ ਆਇਆ। ਜੇ ਅੱਜ ਲੋੜ ਆ ਮੋਹਾਲੀ ਦੇ ਲੋਕਾਂ ਨੂੰ ਇਕੱਠੇ ਹੋ ਕੇ ਮੋਹਾਲੀ ਦਾ ਜੋ ਉੱਥੇ ਟੈਂਪਰੇਰੀ ਹੱਲ ਕੀਤਾ ਜਾ ਸਕਦਾ ਉਹਦੇ ਲਈ ਕੰਮ ਕਰਨ ਦੀ, ਨਾ ਕਿ ਇੱਕ ਦੂਜੇ ਦਾ ਦੋਸ਼ ਲਾਉਣ ਦੀ, ਨਾ ਕਿ ਇੱਕ ਇਹ ਕਹਿਣ ਦੀ ਵੀ ਉਹ ਉਹ ਨਹੀਂ ਕਰਦਾ, ਉਹ ਨਹੀਂ ਕਰਦਾ, ਕਿੰਨੇ ਨਹੀਂ ਕੀਤਾ, ਉਹ ਛੱਡੋ ਗੱਲਾਂ ਸਾਰੀਆਂ। ਅੱਜ ਲੋੜ ਆ ਇਕੱਠੇ ਹੋ ਕੇ ਕੰਮ ਕਰਨ ਦੀ ਸਾਰੇ ਸ਼ਹਿਰ ਨੂੰ, ਭਾਵੇਂ ਉਹ ਗਿਆਰਾਂ ਫੇਸ ਦੇ ਲੋਕ ਨੇ, ਭਾਵੇਂ ਉਹ ਪੰਜ ਫੇਸ ਦੇ ਲੋਕ ਨੇ, ਭਾਵੇਂ ਉਹ ਇਕਹੱਤਰ ਸੈਕਟਰ ਦੇ ਲੋਕ ਨੇ, ਭਾਵੇਂ ਉਹ ਹੋਮਲੈਂਡ ਦੇ ਲੋਕ ਨੇ, ਭਾਵੇਂ ਉਹ ਸੱਤਰ ਸੈਕਟਰ ਦੇ ਲੋਕ ਨੇ, ਭਾਵੇਂ ਸਾਰਾ ਮੋਹਾਲੀ ਇੱਕ ਆ। ਮੋਹਾਲੀ ਇੱਕ ਗੁਲਦਸਤਾ ਵਾ। ਉਹਦੇ ਵਾਸਤੇ ਵਿਜ਼ਨ ਨਾਲ ਕੰਮ ਕਰਨ ਵਾਸਤੇ ਸਾਰੀ ਲੀਡਰ ਲੀਡਰ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਸ ਕੰਮ ਵਾਸਤੇ, ਮੋਹਾਲੀ ਦੇ ਲੋਕਾਂ ਵਾਸਤੇ, ਮੋਹਾਲੀ ਦੇ ਲੋਕਾਂ ਦੀ ਸਿਹਤ ਵਾਸਤੇ, ਮੋਹਾਲੀ ਦੇ ਆਉਣ ਵਾਲੇ ਭਵਿੱਖ ਵਾਸਤੇ ਅਸੀਂ ਦੋਸ਼ਾਂ ਦੀ ਰਾਜਨੀਤੀ ਜਾਂ ਸਿਆਸੀ ਰੋਟੀਆਂ ਨਾ ਸੇਕੀਏ, ਅਸੀਂ ਕੰਮ ਕਰੀਏ। ਅਸੀਂ ਜਿੱਦਾਂ ਅੱਜ ਮੈਂ ਤੁਹਾਨੂੰ ਵਿਖਾਉਣ ਵਾਸਤੇ ਆਇਆ, ਇਹ ਅਸਲੀਅਤ ਆ, ਕਿਉਂਕਿ ਇੱਥੇ ਜੇ ਜੇ ਕਹੀਏ ਵੀ ਅੱਜ ਇੱਥੇ ਕੂੜਾ ਆ ਜਾਏਗਾ, ਨਹੀਂ ਆ ਸਕਦਾ। ਮੈਨੂੰ ਇਹ ਇੱਥੇ ਆਉਣ ਦਾ ਮਕਸਦ, ਇਹ ਵੀਡੀਓ ਬਣਾਉਣ ਦਾ ਮਕਸਦ ਸ਼ਹਿਰ ਵਾਸੀਆਂ ਨੂੰ, ਅਫਸਰਸ਼ਾਹੀ ਨੂੰ, ਲੀਡਰ ਸਾਹਿਬਾਨ ਨੂੰ ਇਹ ਦੱਸਣ ਦੀ ਵਾਸਤੇ ਸੀ ਵੀ ਆਪਾਂ ਅਸਲੀਅਤ ਕੀ ਆ, ਲੋਕਾਂ ਨੂੰ ਪਤਾ ਹੋਵੇ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਇਹ ਧਿਆਨ ਵਿੱਚ ਗੱਲ ਲਿਆਂਦੀ ਆ। ਫੈਸਲਾ ਤੁਸੀਂ ਸਾਰਿਆਂ ਨੇ ਕਰਨਾ, ਮੈਂ ਸ਼ਹਿਰ ਵਾਸੀਆਂ ਦੇ ਨਾਲ ਆ। ਮੈਨੂੰ ਜੋ ਕੁਰਬਾਨੀ ਕਰਨੀ ਪਵੇ, ਜੋ ਸੰਘਰਸ਼ ਕਰਨਾ ਪਵੇ, ਜੋ ਲੜਾਈ ਲੜਨੀ ਪਏ, ਮੋਹਾਲੀ ਲਈ ਅੱਗੇ ਵੀ ਲੜਦਾ ਰਿਹਾ, ਅੱਗੋਂ ਵੀ ਲੜਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।